ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਸੋ ਅੱਜ ਦੇ ਸੈਸ਼ਨ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਵੇਂ ਘਰੇ ਬੈਠ ਕੇ ਆਪਣੇ ਫੋਨ ਜਾਂ ਲੈਪਟਾਪ ਨੂੰ ਯੂਜ਼ ਕਰਕੇ ਆਪਾਂ ਡੇਲੀ 2000 ਰੁਪਏ ਕਮਾ ਸਕਦੇ ਹਾਂ, ਉਹ ਵੀ 1 ਜਾਂ 2 ਘੰਟੇ ਕੰਮ ਕਰਕੇ। ਮੇਰਾ ਨਾਮ ਭੁਪਿੰਦਰ ਸਿੰਘ ਹੈ ਔਰ ਮੈਂ ਖੰਨਾ ਸਿਟੀ ਤੋਂ ਬਿਲੋਂਗ ਕਰਦਾ ਔਰ ਜਿਸ ਪਲੇਟਫਾਰਮ ਬਾਰੇ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਸ ਪਲੇਟਫਾਰਮ ਤੇ ਮੈਂ ਬਹੁਤ ਵਧੀਆ ਅਰਨਿੰਗ ਕਰ ਰਿਹਾ। ਮੇਰੇ ਨਾਲ ਬਹੁਤ ਸਾਰੇ ਸਟੂਡੈਂਟ, ਹਾਊਸ ਵਾਈਫ ਤੇ ਜੌਬ ਪਰਸਨ ਕੰਮ ਕਰ ਰਹੇ ਨੇ, ਜਿਹੜੇ ਦਿਨ ਦਾ ਬਹੁਤ ਵਧੀਆ ਪੈਸਾ ਕਮਾ ਰਹੇ ਨੇ। ਔਰ ਇਸ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਕਿਉਂਕਿ ਇਹ ਵੀਡੀਓ ਤੁਸੀਂ ਮੇਰੇ ਵਾਸਤੇ ਨਹੀਂ, ਤੁਸੀਂ ਆਪਣੇ ਵਾਸਤੇ ਦੇਖ ਰਹੇ ਹੋ। ਔਰ ਅਗਰ ਤੁਸੀਂ ਟਾਈਮ ਕੱਢਿਆ ਤਾਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖੋ ਔਰ ਇਹਦੇ ਵਿੱਚ ਕੱਲੀ ਕੱਲੀ ਚੀਜ਼ ਤੁਸੀਂ ਸਮਝਣੀ ਆ, ਠੀਕ ਹੈ ਜੀ, ਤਾਂ ਕਿ ਤੁਹਾਨੂੰ ਇਸ ਕੰਮ ਦੀ ਹੋਰ ਜ਼ਿਆਦਾ ਕਲੈਰਿਟੀ ਹੋ ਜਾਵੇ। ਕੰਮ ਦੀ ਡਿਟੇਲ ਸ਼ੇਅਰ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਕੁਝ ਬੇਸਿਕ ਗੱਲਾਂ ਕਰੂੰਗਾ, ਜਿਹਦੇ ਵਿੱਚ ਆਪਣਾ ਮਾਈਂਡਸੈਟ ਵੀ ਕਲੀਅਰ ਹੋਊਗਾ ਕਿ ਆਪਾਂ ਨੂੰ ਕਿਸ ਮਾਈਂਡਸੈਟ ਨਾਲ ਕੰਮ ਕਰਨਾ ਚਾਹੀਦਾ ਔਰ ਆਪਾਂ ਨੂੰ ਕੰਮ ਦੀ ਵੀ ਕਲੈਰਿਟੀ ਹੋ ਜੂ ਕਿ ਇਹ ਕੰਮ ਕਰਨਾ ਕਿਉਂ ਚਾਹੀਦਾ। ਅਗਰ ਮਾਈਂਡਸੈਟ ਦੀ ਮੈਂ ਗੱਲ ਕਰਾਂ, ਦੋ ਤਰ੍ਹਾਂ ਦਾ ਮਾਈਂਡਸੈਟ ਹੁੰਦਾ, ਪੂਅਰ ਮਾਈਂਡਸੈਟ ਤੇ ਇੱਕ ਰਿਚ ਮਾਈਂਡਸੈਟ। ਪੂਅਰ ਮਾਈਂਡਸੈਟ ਕੀ ਹੁੰਦਾ ਕਿ ਆਪਾਂ ਗਰੀਬ ਸੋਚ ਨਾਲ ਕੰਮ ਕਰਦੇ ਹਾਂ, ਸਿਰਫ ਰੋਟੀ, ਕੱਪੜਾ, ਮਕਾਨ, ਇਹ ਤਿੰਨ ਚੀਜ਼ਾਂ ਲਈ ਕੰਮ ਕਰਦੇ ਹਾਂ। ਬਟ ਰਿਚ ਮਾਈਂਡਸੈਟ ਜਿਹੜਾ ਹੁੰਦਾ, ਉਹਦੇ ਵਿੱਚ ਆਪਾਂ ਸੋਚਦੇ ਹਾਂ ਕਿ ਆਪਣਾ ਘਰ-ਬਾਰ ਵਧੀਆ ਹੋਵੇ, ਆਪਣਾ ਕਾਰੋਬਾਰ ਵਧੀਆ ਹੋਵੇ, ਆਪਣੇ ਕੋਲ ਫਾਈਨੈਂਸ਼ੀਅਲ ਫਰੀਡਮ ਹੋਵੇ ਕਿ ਮੈਨੂੰ ਪੈਸੇ ਲਈ ਸਾਰੀ ਉਮਰ ਭੱਜ ਨੱਠ ਨਾ ਕਰਨੀ ਪਵੇ ਜਾਂ ਸਾਰੀ ਉਮਰ ਕੰਮ ਨਾ ਕਰਨਾ ਪਵੇ। ਜਾਂ ਫਿਰ ਆਪਾਂ ਸੋਚਦੇ ਹਾਂ ਕਿ ਆਪਣੇ ਕੋਲ ਇੱਕ ਸਿਕਿਉਰਿਟੀ ਹੋਵੇ, ਆਪਣੇ ਜਾਣ ਤੋਂ ਬਾਅਦ ਆਪਣੇ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਹੋਵੇ, ਜਾਂ ਹੋਰ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਨੇ ਜਿਹਦੇ ਵਿੱਚ ਆਪਣਾ ਪੀਸ ਆਫ ਮਾਈਂਡ ਵੀ ਆ ਜਾਂਦਾ, ਮਤਲਬ ਮਨ ਦੀ ਸ਼ਾਂਤੀ। ਹੁਣ ਅਗਰ ਆਪਣੇ ਕੋਲੇ ਸਭ ਕੁਝ ਹੋਊਗਾ, ਆਪਾਂ ਤਾਂ ਹੀ ਸ਼ਾਂਤ ਹੋਵਾਂਗੇ। ਅਗਰ ਆਪਣੇ ਕੋਲੇ ਸਭ ਕੁਝ ਨਾ ਹੋਵੇ, ਕਿਤੇ ਨਾ ਕਿਤੇ ਆਪਾਂ ਭੱਜ ਨੱਠ ਕਰਾਂਗੇ, ਆਪਣਾ ਦਿਮਾਗ ਹਰ ਟਾਈਮ ਟੈਨਸ਼ਨ ਦੇ ਵਿੱਚ ਰਹੂਗਾ। ਅਗਰ ਇਸ ਕੰਮ ਨੂੰ ਤੁਸੀਂ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਰਿਚ ਮਾਈਂਡਸੈਟ ਦੇ ਨਾਲ ਕੰਮ ਕਰਨਾ ਪਊਗਾ। ਮੈਂ ਤੁਹਾਨੂੰ ਇੱਕ ਕ੍ਰਿਕਟ ਮੈਚ ਦੀ ਐਗਜ਼ਾਮਪਲ ਦੇ ਕੇ ਸਮਝਾਉਣਾ। ਅਗਰ ਆਪਾਂ ਸੇਫ ਮੈਚ ਖੇਡਣਾ ਹੋਵੇ ਤਾਂ ਇੱਕ ਜਾਂ ਦੋ ਸਿੰਗਲ ਲੈ ਕੇ ਆਪਾਂ ਮੈਚ ਨੂੰ ਖੇਡ ਸਕਦੇ ਹਾਂ, ਪਰ ਅਗਰ ਮੈਚ ਜਿੱਤਣਾ ਹੋਵੇ ਤਾਂ ਚੌਕੇ ਛੱਕੇ ਲਾਉਣੇ ਜ਼ਰੂਰੀ ਨੇ। ਇੱਕ ਨਾਰਮਲ ਲਾਈਫ ਦੇ ਲਈ ਆਪਾਂ ਕੋਈ ਵੀ ਛੋਟਾ-ਮੋਟਾ ਕੰਮ ਕਰਕੇ ਆਪਣਾ ਪੈਸਾ ਕਮਾ ਸਕਦੇ ਹਾਂ, ਘਰ ਦਾ ਗੁਜ਼ਾਰਾ ਕਰ ਸਕਦੇ ਹਾਂ, ਪਰ ਅਗਰ ਇੱਕ ਚੰਗਾ ਪੈਸਾ ਕਮਾਉਣਾ, ਉਹਦੇ ਲਈ ਤੁਹਾਨੂੰ ਕੋਈ ਵਧੀਆ ਹੀ ਕੰਮ ਕਰਨਾ ਪਊਗਾ ਜਿਹਦੇ ਵਿੱਚ ਤੁਹਾਨੂੰ ਚੰਗਾ ਪੈਸਾ ਬਣਦਾ ਹੋਵੇ। ਹੁਣ ਚੰਗਾ ਪੈਸਾ ਕਮਾਉਣ ਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ? ਜਾਂ ਤਾਂ ਅੱਜ ਦੇ ਟਾਈਮ ਦੇ ਵਿੱਚ ਕੋਈ ਵਧੀਆ ਬਿਜ਼ਨਸ ਕਰਨਾ ਚਾਹੀਦਾ, ਜਾਂ ਫਿਰ ਕਹਿ ਲਓ ਆਪਾਂ ਨੂੰ ਕੋਈ ਸਕਿੱਲ ਸਿੱਖ ਕੇ ਕੰਮ ਕਰਨਾ ਚਾਹੀਦਾ। ਮਤਲਬ ਤੁਹਾਡੇ ਹੱਥਾਂ ਦੇ ਵਿੱਚ ਜਾਂ ਤੁਹਾਡੇ ਦਿਮਾਗ ਦੇ ਵਿੱਚ ਕੋਈ ਇੱਦਾਂ ਦਾ ਗੁਣ ਹੋਵੇ ਜਿਹਦੇ ਨਾਲ ਤੁਸੀਂ ਘਰੇ ਬੈਠੇ ਪੈਸਾ ਕਮਾ ਸਕੋ। ਹੁਣ ਇੱਕ ਬਿਜ਼ਨਸ ਸਟਾਰਟ ਕਰਨ ਦੇ ਲਈ ਆਪਾਂ ਨੂੰ ਲੱਖਾਂ ਕਰੋੜਾਂ ਲਾਉਣੇ ਪੈਂਦੇ ਨੇ, ਪਰ ਜੇ ਆਪਣੇ ਕੋਲ ਲੱਖਾਂ ਕਰੋੜਾਂ ਹੁੰਦੇ ਤਾਂ ਸ਼ਾਇਦ ਆਪਾਂ ਇੱਥੇ ਨਾ ਬੈਠੇ ਹੁੰਦੇ। ਤਾਂ ਹੁਣ ਦੂਜਾ ਰਸਤਾ ਆਪਣੇ ਕੋਲ ਕੀ ਆ ਕਿ ਆਪਾਂ ਕੋਈ ਇੱਦਾਂ ਦਾ ਗੁਣ ਸਿੱਖੀਏ, ਕੋਈ ਇੱਦਾਂ ਦੀ ਸਕਿੱਲ ਸਿੱਖੀਏ ਜਿਹਦੇ ਨਾਲ ਆਪਾਂ ਘਰੇ ਬੈਠ ਕੇ ਪੈਸਾ ਕਮਾ ਸਕੀਏ। ਹੁਣ ਆਪਣੇ ਦਿਮਾਗ ਦੇ ਵਿੱਚ ਗੱਲ ਚੱਲਦੀ ਹੋ ਕਿ ਇੱਦਾਂ ਦੀ ਕਿਹੜੀ ਸਕਿੱਲ ਆ ਜਿਹਦੇ ਨਾਲ ਆਪਾਂ ਘਰੇ ਬੈਠੇ ਪੈਸਾ ਕਮਾ ਸਕਦੇ ਹਾਂ, ਤਾਂ ਫਿਕਰ ਨਾ ਕਰੋ, ਇਹ ਵੀਡੀਓ ਉਸੇ ਚੀਜ਼ ਵਾਸਤੇ ਆ। ਤੁਹਾਨੂੰ ਕੁਝ ਕੰਮ ਕਰਨਾ ਕਿਉਂ ਚਾਹੀਦਾ, ਗੱਲ ਇਸ ਤੇ ਆ ਕੇ ਖੜ ਜਾਂਦੀ ਆ। ਦੇਖੋ ਦੋਸਤੋ, ਬਹੁਤ ਸਾਰੇ ਇਸ ਵੀਡੀਓ ਨੂੰ ਸਟੂਡੈਂਟਸ ਵੀ ਦੇਖ ਰਹੇ ਹੋਣਗੇ, ਬਹੁਤ ਸਾਰੇ ਹਾਊਸ ਵਾਈਫ ਦੇਖ ਰਹੇ ਹੋਣਗੇ ਤੇ ਜੌਬ ਪਰਸਨ ਹੋਣਗੇ, ਕਈ ਬਿਲਕੁਲ ਫ੍ਰੀ ਹੋਣਗੇ ਜਿਨ੍ਹਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ। ਦੇਖੋ, ਅਗਰ ਤੁਸੀਂ ਸਟੂਡੈਂਟ ਹੋ, ਅੱਗੇ ਜਾ ਕੇ ਕੋਈ ਨਾ ਕੋਈ ਆਪਾਂ ਨੇ ਜੌਬ ਕਰਨੀ ਆ, ਜਾਂ ਕੋਈ ਹਾਊਸ ਵਾਈਫ ਨੇ ਜਿਨ੍ਹਾਂ ਨੇ ਪਹਿਲਾਂ ਕੋਈ ਜੌਬ ਦਾ ਐਕਸਪੀਰੀਅੰਸ ਵੀ ਲਿਆ ਹੋਣਾ, ਜੌਬ ਪਰਸਨ ਤਾਂ ਆਲਰੇਡੀ ਜੌਬ ਕਰ ਹੀ ਰਹੇ ਨੇ, ਤਾਂ ਆਪਾਂ ਨੂੰ ਇੱਕ ਚੀਜ਼ ਸਮਝਣ ਦੀ ਜ਼ਰੂਰਤ ਆ ਕਿ ਇੰਡੀਆ ਦੇ ਵਿੱਚ ਜਿਹੜੇ ਲੋਕਾਂ ਨੂੰ ਜੌਬ ਮਿਲ ਵੀ ਜਾਂਦੀ ਆ, ਉਹ ਅੰਡਰ ਇੰਪਲੋਇਮੈਂਟ ਦੇ ਵਿੱਚ ਆ ਜਾਂਦੇ ਨੇ। ਅੰਡਰ ਇੰਪਲੋਇਮੈਂਟ ਦਾ ਮਤਲਬ ਕੀ ਆ ਕਿ ਤੁਹਾਨੂੰ ਸੈਲਰੀ ਤਾਂ ਮਿਲ ਰਹੀ ਆ, ਪਰ ਜਿੰਨਾ ਤੁਸੀਂ ਕੰਮ ਕਰ ਰਹੇ ਹੋ, ਜਿੰਨੀ ਤੁਹਾਡੀ ਕੁਆਲੀਫਿਕੇਸ਼ਨ ਆ, ਉਹਦੇ ਅਕੋਰਡਿੰਗ ਉਹ ਸੈਲਰੀ ਕੁਝ ਵੀ ਨਹੀਂ ਹੈਗੀ। ਆਪਾਂ ਅੰਡਰ ਇੰਪਲੋਇਮੈਂਟ ਦੇ ਵਿੱਚ ਕਿਉਂ ਆਉਂਦੇ ਆ? ਇੱਕ ਵਧੀਆ ਪੜ੍ਹਾਈ ਲਿਖਾਈ ਕਰਨ ਦੇ ਬਾਵਜੂਦ, ਵਧੀਆ ਨੰਬਰ ਲੈ ਕੇ ਜਾਣ ਦੇ ਬਾਵਜੂਦ ਔਰ ਇੱਕ ਵਧੀਆ ਡਿਗਰੀ ਹੋਣ ਦੇ ਬਾਵਜੂਦ, ਕਿਉਂਕਿ ਆਪਣੇ ਕੋਲ ਕੋਈ ਸਕਿੱਲ ਨਹੀਂ ਹੁੰਦੀ। ਹੁਣ ਜਿੰਨੀਆਂ ਵੀ ਤੁਸੀਂ IT sector ਦੀਆਂ ਕੰਪਨੀਆਂ ਦੇਖ ਲਓਗੇ ਜਾਂ ਕੋਈ ਵੀ ਪ੍ਰਾਈਵੇਟ ਜਾਂ ਸਰਕਾਰੀ ਅਦਾਰੇ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ, ਉੱਥੇ ਇੱਕ ਨੰਬਰ ਜਾਂ ਡਿਗਰੀ ਦੇ ਨਾਲੋਂ ਇੱਕ ਸਕਿੱਲ ਦੀ ਜ਼ਿਆਦਾ ਵੈਲਿਊ ਆ। ਅਗਰ ਤੁਹਾਡੇ ਕੋਲ ਇੱਕ ਸਕਿੱਲ ਨਹੀਂ ਹੈਗੀ ਤਾਂ ਤੁਸੀਂ ਕੁਝ ਵੀ ਜ਼ਿਆਦਾ ਹਾਸਲ ਨਹੀਂ ਕਰ ਸਕਦੇ ਜਾਂ ਜ਼ਿਆਦਾ ਪੈਸਾ ਨਹੀਂ ਕਮਾ ਸਕਦੇ। ਪੰਜਾਬ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਇੰਡਸਟਰੀਜ਼ ਨੇ ਜਾਂ ਪੰਜਾਬ ਦੇ ਬਹੁਤ ਵਧੀਆ ਬਿਜ਼ਨਸਮੈਨ ਨੇ, ਜਿਨ੍ਹਾਂ ਨੇ ਆਪਣੇ ਜਿਹੜੇ ਕਾਰੋਬਾਰ ਨੇ ਉਹ ਜਾਂ ਤਾਂ ਬੈਂਗਲੌਰ ਦੇ ਵਿੱਚ ਓਪਨ ਕੀਤੇ ਹੋਏ ਨੇ, ਦਿੱਲੀ ਦੇ ਵਿੱਚ ਓਪਨ ਕੀਤੇ ਹੋਏ ਨੇ, ਕਿਸੇ ਹੋਰ ਸਟੇਟ ਦੇ ਵਿੱਚ ਓਪਨ ਕੀਤੇ ਹੋਏ ਨੇ ਜਾਂ ਫੋਰਨ ਕੰਟਰੀ ਦੇ ਵਿੱਚ ਜਾ ਕੇ ਉਹ ਆਪਣਾ ਕੰਮ ਕਰ ਰਹੇ ਨੇ। ਅਗਰ ਤੁਸੀਂ ਉਹਨਾਂ ਨੂੰ ਇਸ ਚੀਜ਼ ਦਾ ਰੀਜ਼ਨ ਪੁੱਛੋਗੇ ਕਿ ਉਹ ਆਪਣਾ ਬਿਜ਼ਨਸ ਪੰਜਾਬ ਤੋਂ ਬਾਹਰ ਕਿਉਂ ਲੈ ਕੇ ਜਾਂਦੇ ਨੇ, ਉਹਨਾਂ ਕੋਲ ਸਭ ਤੋਂ ਵੱਡਾ ਰੀਜ਼ਨ ਇਹੀ ਹੁੰਦਾ, ਪੰਜਾਬ ਦੇ ਸਟੂਡੈਂਟਸ ਕੋਲ ਅੱਜ ਦੇ ਟਾਈਮ ਦੇ ਵਿੱਚ ਉਨੀ ਜ਼ਿਆਦਾ ਵਧੀਆ ਸਕਿੱਲਸ ਨਹੀਂ ਹੈਗੀਆਂ ਜਿਹਦੇ ਨਾਲ ਉਹ ਆਪਣਾ ਕੰਮ ਨੂੰ ਅੱਗੇ ਵਧਾ ਸਕਣ। ਸੋ ਇਹ ਸਭ ਤੋਂ ਬੜਾ ਰੀਜ਼ਨ ਹੈ ਕਿ ਉਹ ਆਪਣਾ ਕੰਮ ਬਾਹਰ ਸ਼ਿਫਟ ਕਰ ਰਹੇ ਨੇ। ਤਾਂ ਮੈਂ ਤੁਹਾਨੂੰ ਕੁਝ ਐਦਾਂ ਦੇ ਪਲੇਟਫਾਰਮ ਬਾਰੇ ਦੱਸੂੰਗਾ ਜਿਹਦੇ ਨਾਲ ਤੁਸੀਂ ਆਪਣੀ ਸਕਿੱਲਸ ਵੀ ਬੈਸਟ ਕਰ ਸਕਦੇ ਹੋ ਔਰ ਵਧੀਆ ਕੰਪਨੀ ਦੇ ਵਿੱਚ ਜੌਬ ਕਰਕੇ ਇੱਕ ਵਧੀਆ ਪੈਸਾ ਕਮਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਕਿਸ ਪਲੇਟਫਾਰਮ ਦੇ ਉੱਪਰ ਕੰਮ ਕਰਦੇ ਹਾਂ। ਆਪਾਂ ਭਾਰਤ ਸਕਸੈਸ ਈ ਲਰਨਿੰਗ ਪਲੇਟਫਾਰਮ ਦੇ ਉੱਪਰ ਕੰਮ ਕਰਦੇ ਹਾਂ। ਇਹ ਪਲੇਟਫਾਰਮ ਦੇ ਉੱਤੇ ਬਹੁਤ ਸਾਰੇ ਸਟੂਡੈਂਟਸ ਨੇ, ਹਾਊਸ ਵਾਈਫ ਨੇ ਔਰ ਜੌਬ ਪਰਸਨ ਨੇ ਕੰਮ ਕਰਕੇ ਬਹੁਤ ਵਧੀਆ ਪੈਸਾ ਕਮਾਇਆ। ਔਰ ਇਹਦੇ ਵਿੱਚ ਆਪਾਂ ਨੂੰ ਐਫੀਲੀਏਟ ਮਾਰਕੀਟਿੰਗ ਬਾਰੇ ਸਿਖਾਇਆ ਜਾਂਦਾ, ਜਿਹਦੇ ਵਿੱਚ ਆਪਾਂ ਸਿੱਖਦੇ ਹਾਂ ਕਿ ਆਪਾਂ ਕਿੱਦਾਂ ਐਫੀਲੀਏਟ ਮਾਰਕੀਟਿੰਗ ਕਰਕੇ ਮਹੀਨੇ ਦਾ 50 ਤੋਂ 60 ਹਜ਼ਾਰ ਰੁਪਏ ਕਮਾ ਸਕਦੇ ਹਾਂ, ਜਾਂ ਫਿਰ ਆਪਾਂ ਸਕਿੱਲਸ ਸਿੱਖ ਕੇ ਐਜ਼ ਅ ਫ੍ਰੀਲਾਂਸਰ ਕੰਮ ਕਰਕੇ ਮਹੀਨੇ ਦਾ 40 ਤੋਂ 50 ਹਜ਼ਾਰ ਕਿਵੇਂ ਕਮਾ ਸਕਦੇ ਹਾਂ। ਹੁਣ ਐਫੀਲੀਏਟ ਮਾਰਕੀਟਿੰਗ ਕੀ ਹੁੰਦੀ ਆ? ਐਫੀਲੀਏਟ ਮਾਰਕੀਟਿੰਗ ਹੁੰਦੀ ਹੈ ਜਦੋਂ ਤੁਸੀਂ ਕਿਸੇ ਪ੍ਰੋਡਕਟ ਜਾਂ ਸਰਵਿਸ ਨੂੰ ਪ੍ਰਮੋਟ ਕਰਦੇ ਹੋ ਤਾਂ ਕੋਈ ਵੀ ਕਸਟਮਰ ਆ ਕੇ ਉਹ ਪ੍ਰੋਡਕਟ ਜਾਂ ਸਰਵਿਸ ਬਾਏ ਕਰਦਾ ਤਾਂ ਤੁਹਾਨੂੰ ਉਹਦੇ ਵਿੱਚੋਂ ਕਮਿਸ਼ਨ ਮਿਲਦਾ ਔਰ ਇਸੇ ਨੂੰ ਕਹਿੰਦੇ ਨੇ ਐਫੀਲੀਏਟ ਮਾਰਕੀਟਿੰਗ। ਬਟ ਇਹਦੇ ਨਾਲ ਨਾਲ ਤੁਹਾਨੂੰ ਕੁਝ ਐਦਾਂ ਦੀਆਂ ਸਕਿੱਲਸ ਵੀ ਸਿੱਖਣ ਨੂੰ ਮਿਲ ਜਾਂਦੀਆਂ ਨੇ ਜਿਨ੍ਹਾਂ ਨੂੰ ਸਿੱਖ ਕੇ ਤੁਸੀਂ ਐਜ਼ ਅ ਫ੍ਰੀਲਾਂਸਿੰਗ ਦੇ ਤੌਰ ਤੇ, ਮਤਲਬ ਆਪਣਾ ਛੋਟਾ ਜਿਹਾ ਕੰਮ ਸਟਾਰਟ ਕਰਕੇ, ਆਪਣਾ ਛੋਟਾ ਬਿਜ਼ਨਸ ਸਟਾਰਟ ਕਰਕੇ ਮਹੀਨੇ ਦਾ 40 ਤੋਂ 50 ਹਜ਼ਾਰ ਈਜ਼ੀਲੀ ਕਮਾ ਸਕਦੇ ਹੋ। ਹੁਣ ਭਾਰਤ ਸਕਸੈਸ ਬਾਰੇ ਗੱਲ ਕਰਾਂਗੇ ਕਿ ਇਹੋ ਜਿਹੀਆਂ ਕਿਹੜੀਆਂ ਸਕਿੱਲਸ ਨੇ ਜਿਨ੍ਹਾਂ ਨੂੰ ਸਿੱਖ ਕੇ ਆਪਾਂ ਡੇਲੀ ਦਾ 2000 ਰੁਪਇਆ ਕਮਾ ਸਕਦੇ ਹਾਂ। ਸੋ ਪਹਿਲੀ ਸਕਿੱਲ ਹੈਗੀ ਇੰਟਰਵਿਊ ਮਾਸਟਰੀ ਦੀ, ਜਿਹਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਕਿ ਇੰਟਰਵਿਊ ਨੂੰ ਕਿੱਦਾਂ ਕਲੀਅਰ ਕਰਨਾ ਹੁੰਦਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੁੰਦਾ। ਫਿਰ ਇੰਸਟਾਗ੍ਰਾਮ ਮਾਸਟਰੀ ਬਾਰੇ ਸਿੱਖਣ ਨੂੰ ਮਿਲਦਾ, ਜਿਹਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਕਿ ਇੰਸਟਾਗ੍ਰਾਮ ਤੇ ਕਿੱਦਾਂ ਦਾ ਕੰਟੈਂਟ ਆਪਾਂ ਨੂੰ ਪਾਉਣਾ ਚਾਹੀਦਾ, ਕੰਟੈਂਟ ਨੂੰ ਕਿੱਦਾਂ ਵਾਇਰਲ ਕਰਨਾ ਚਾਹੀਦਾ ਜਾਂ ਇੰਸਟਾਗ੍ਰਾਮ ਨੂੰ ਕਿੱਦਾਂ ਗਰੋ ਕਰ ਸਕਦੇ ਹਾਂ। ਫਿਰ YouTube mastery ਬਾਰੇ ਆਪਾਂ ਨੂੰ ਸਿੱਖਣ ਨੂੰ ਮਿਲਦਾ ਕਿ YouTube ਤੇ ਆਪਾਂ ਕਿੱਦਾਂ ਅਰਨਿੰਗ ਕਰ ਸਕਦੇ ਹਾਂ, ਕਿੱਦਾਂ ਆਪਾਂ ਚੈਨਲ ਮੋਨੀਟਾਈਜ਼ ਕਰਵਾ ਸਕਦੇ ਹਾਂ ਜਾਂ ਕਿੱਦਾਂ ਚੈਨਲ ਕ੍ਰੀਏਟ ਕਰ ਸਕਦੇ ਹਾਂ। ਕੈਨਵਾ ਬਾਰੇ ਸਿੱਖਣ ਨੂੰ ਮਿਲਦਾ ਕਿ ਕੈਨਵਾ ਐਪ ਤੇ ਆਪਾਂ ਕਿੱਦਾਂ ਪੋਸਟਰ ਤਿਆਰ ਕਰ ਸਕਦੇ ਹਾਂ, ਕਿੱਦਾਂ ਵੀਡੀਓਜ਼ ਤਿਆਰ ਕਰ ਸਕਦੇ ਹਾਂ, ਜਿਹਦੇ ਨਾਲ ਆਪਾਂ ਇੱਕ ਵਧੀਆ ਅਰਨਿੰਗ ਕਰ ਸਕਦੇ ਹਾਂ। ਐਫੀਲੀਏਟ ਮਾਰਕੀਟਿੰਗ ਦੀ ਸਕਿੱਲ ਸਿੱਖਣ ਨੂੰ ਮਿਲਦੀ ਹੈ, ਜਿਹਦੇ ਵਿੱਚ ਆਪਾਂ Amazon ਤੇ Flipkart ਵਰਗੀਆਂ ਸਾਈਟਸ ਤੇ ਕੰਮ ਕਰਕੇ ਕਿੱਦਾਂ ਪੈਸਾ ਕਮਾ ਸਕਦੇ ਹਾਂ।
ਪਰਸਨਲ ਬ੍ਰਾਂਡਿੰਗ ਦੀ ਸਕਿੱਲ ਸਿੱਖਣ ਨੂੰ ਮਿਲਦੀ ਹੈ, ਜਿਹਦੇ ਵਿੱਚ ਆਪਾਂ ਸਿੱਖਦੇ ਹਾਂ ਕਿ ਕਿੱਦਾਂ ਆਪਣਾ ਬ੍ਰਾਂਡ ਬਣਾ ਸਕਦੇ ਹਾਂ। ਸੋ ਉਸ ਤੋਂ ਬਾਅਦ ਆਪਾਂ ਨੂੰ ਬਹੁਤ ਇੰਪੋਰਟੈਂਟ ਸਕਿੱਲ ਸਿੱਖਣ ਨੂੰ ਮਿਲਦੀ ਹੈ, ਜਿਹਨੂੰ ਆਪਾਂ ਕਮਿਊਨੀਕੇਸ਼ਨ ਸਕਿੱਲ ਵੀ ਕਹਿ ਦਿੰਦੇ ਹਾਂ। ਕਮਿਊਨੀਕੇਸ਼ਨ ਸਕਿੱਲ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ। ਅਗਰ ਤੁਸੀਂ ਵੱਡੀ ਤੋਂ ਵੱਡੀ ਕੰਪਨੀ ਦੇ ਵਿੱਚ ਜੌਬ ਹਾਸਲ ਕਰਨਾ ਚਾਹੁੰਦੇ ਹੋ ਤਾਂ ਤੁਹਾਡੀ ਕਮਿਊਨੀਕੇਸ਼ਨ ਸਕਿੱਲਸ ਬਹੁਤ ਜ਼ਿਆਦਾ ਬੈਟਰ ਹੋਣੀਆਂ ਚਾਹੀਦੀਆਂ ਨੇ। ਇੱਕ ਤੁਹਾਨੂੰ ਸਕਿੱਲ ਇਹੋ ਜਿਹੀ ਸਿਖਾਈ ਜਾਂਦੀ ਹੈ ਜਿਹਦੇ ਨਾਲ ਤੁਹਾਨੂੰ ਹੋਰ ਵੀ ਚੀਜ਼ਾਂ ਬਾਰੇ ਪਤਾ ਲੱਗਦਾ ਕਿ ਤੁਸੀਂ OnlineEarning ਕਿੱਦਾਂ ਕਰ ਸਕਦੇ ਹੋ, ਤੁਸੀਂ ਘਰੇ ਬੈਠੇ ਹੋਰ ਵੀ ਜ਼ਿਆਦਾ ਪੈਸਾ ਕਿਵੇਂ ਕਮਾ ਸਕਦੇ ਹੋ, ਉਹਦੇ ਲਈ ਅਲੱਗ ਤੋਂ ਸਕਿੱਲ ਸਿਖਾਈ ਜਾਂਦੀ ਹੈ। ਹੁਣ ਦੋਸਤੋ, ਬਹੁਤ ਸਾਰੇ ਦੋਸਤਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਚੱਲਦੀ ਹੋਊਗੀ ਕਿ ਸਕਿੱਲਸ ਸਿੱਖਣ ਲਈ ਸਾਨੂੰ ਕੀ ਕਰਨਾ ਪੈਣਾ, ਕੀ ਕੋਈ ਇਨਵੈਸਟਮੈਂਟ ਕਰਨੀ ਪੈਣੀ ਆ? ਤਾਂ ਮੈਂ ਤੁਹਾਨੂੰ ਇੱਕ ਚੀਜ਼ ਕਲੀਅਰ ਕਰ ਦਵਾਂ, ਜ਼ਿੰਦਗੀ ਦੇ ਵਿੱਚ ਆਪਾਂ ਨੂੰ ਕੋਈ ਵੀ ਚੀਜ਼ ਫ੍ਰੀ ਨਹੀਂ ਮਿਲਦੀ ਹੁੰਦੀ, ਕੁਛ ਨਾ ਕੁਛ ਆਪਾਂ ਨੂੰ ਪੇ ਕਰਨਾ ਪੈਂਦਾ। ਅਗਰ ਇੱਕ ਲਾਟਰੀ ਦੀ ਟਿਕਟ ਵੀ ਆਪਾਂ ਲੈ ਰਹੇ ਹਾਂ ਤਾਂ ਉਹ ਵੀ ਆਪਾਂ ਨੂੰ ਫ੍ਰੀ ਨਹੀਂ ਮਿਲਦੀ, ਉਹਦੇ ਲਈ ਵੀ ਆਪਾਂ ਨੂੰ ਪੈਸਾ ਪੇ ਕਰਨਾ ਪੈਂਦਾ। ਉੱਦਾਂ ਹੀ ਦੋਸਤੋ, ਇਸ ਸਕਿੱਲਸ ਦੀ ਵੀ ਕੁਝ ਕੀਮਤ ਆ। ਅਗਰ ਮੈਂ ਕੀਮਤ ਦੀ ਗੱਲ ਕਰਾਂ ਤਾਂ ਇਹ ਇੱਕ ਪੈਕੇਜ ਮਿਲ ਜਾਂਦਾ ਆਪਾਂ ਨੂੰ ਪੂਰਾ, ਔਰ ਪੈਕੇਜ ਦੀ ਜਿਹੜੀ ਕੀਮਤ ਆ ਉਹ 50,000 ਤੋਂ ਵੀ ਜ਼ਿਆਦਾ ਦੀ ਆ। ਪਰ ਜਿਨ੍ਹਾਂ ਨੇ ਤੁਹਾਨੂੰ ਇਹ ਵੀਡੀਓ ਦਾ ਲਿੰਕ ਸ਼ੇਅਰ ਕੀਤਾ, ਅਗਰ ਤੁਸੀਂ ਉਹਨਾਂ ਦੇ ਥਰੂ ਇਹ ਪੈਕੇਜ ਬਾਏ ਕਰਦੇ ਹੋ ਤਾਂ ਤੁਹਾਨੂੰ ਸਿਰਫ 2000 ਰੁਪਏ ਦੇ ਵਿੱਚ ਇਹ ਪੈਕੇਜ ਮਿਲ ਜਾਂਦਾ। ਔਰ ਇਹੀ ਪੈਕੇਜ ਅਗਰ ਤੁਸੀਂ ਕਿਸੇ ਨੂੰ ਐਫੀਲੀਏਟ ਕਰਦੇ ਹੋ, ਮਤਲਬ ਤੁਹਾਡੇ ਥਰੂ ਇਹ ਪੈਕੇਜ ਕੋਈ ਬਾਏ ਕਰਦਾ, ਤਾਂ ਤੁਹਾਨੂੰ ਇੱਕ ਪੈਕੇਜ ਦੇ ਮਗਰ 1700 ਰੁਪਏ ਦੀ ਇਨਕਮ ਆਉਂਦੀ ਆ। ਔਰ ਅਗਰ ਤੁਸੀਂ ਦਿਨ ਦੇ ਵਿੱਚ ਦੋ ਪੈਕੇਜ ਅੱਗੇ ਐਫੀਲੀਏਟ ਕਰਦੇ ਹੋ ਤਾਂ ਤੁਹਾਨੂੰ ਦੋ ਪੈਕੇਜ ਦੇ ਮਗਰ 3400 ਰੁਪਏ ਦੀ ਇਨਕਮ ਆਉਂਦੀ ਆ, ਮਤਲਬ 3000 ਤੋਂ ਵੀ ਜ਼ਿਆਦਾ ਦੀ ਕਮਾਈ ਤੁਸੀਂ ਇੱਕ ਦਿਨ ਦੇ ਵਿੱਚ ਕਰ ਸਕਦੇ ਹੋ। ਹੁਣ ਇਸ ਪਲੇਟਫਾਰਮ ਦੇ ਉੱਪਰ ਆਪਾਂ ਦੋ ਤਰੀਕੇ ਨਾਲ ਇਨਕਮ ਅਰਨ ਕਰ ਸਕਦੇ ਹਾਂ। ਇੱਕ ਤਾਂ ਸਕਿੱਲਸ ਸਿੱਖ ਕੇ ਤੁਸੀਂ ਕੰਮ ਕਰਕੇ ਪੈਸਾ ਕਮਾ ਸਕਦੇ ਹੋ ਔਰ ਇਹੀ ਸਕਿੱਲਸ ਅੱਗੇ ਐਫੀਲੀਏਟ ਕਰਕੇ ਵੀ ਪੈਸਾ ਕਮਾ ਸਕਦੇ ਹੋ। ਅਗਰ ਮੈਂ ਸਕਿੱਲਸ ਤੋਂ ਸਿੱਖ ਕੇ ਕੰਮ ਕਰਨ ਦੀ ਗੱਲ ਕਰਾਂ, ਜਿਵੇਂ ਤੁਸੀਂ ਇੰਸਟਾਗ੍ਰਾਮ ਦੀ ਗੱਲ ਕਰਦੇ ਤਾਂ ਕਿ ਇੰਸਟਾਗ੍ਰਾਮ ਤੁਸੀਂ ਚਲਾਉਣਾ ਸਿੱਖ ਜਾਂਦੇ ਹੋ ਵਧੀਆ ਤਰੀਕੇ ਨਾਲ, ਤਾਂ ਤੁਸੀਂ ਕਈ ਲੋਕਾਂ ਦਾ ਇੰਸਟਾਗ੍ਰਾਮ ਹੈਂਡਲ ਕਰ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਇੱਕ ਵਧੀਆ ਇਨਕਮ ਮਿਲਣੀ ਸਟਾਰਟ ਹੋ ਜਾਂਦੀ ਆ। ਜਾਂ YouTube ਦਾ ਚੈਨਲ ਤੁਸੀਂ ਮੋਨੀਟਾਈਜ਼ ਕਰਵਾਉਣ ਦੇ ਵਿੱਚ ਕਿਸੇ ਦੀ ਹੈਲਪ ਕਰਦੇ ਹੋ, ਤੁਸੀਂ ਉੱਥੇ ਪੈਸੇ ਚਾਰਜ ਕਰ ਸਕਦੇ ਹੋ। ਕੈਨਵਾ ਤੇ ਵੀਡੀਓਜ਼ ਜਾਂ ਕਹਿ ਲਓ ਟਿਊਟੋਰੀਅਲਸ ਬਣਾ ਕੇ ਤੁਸੀਂ ਵਧੀਆ ਇਨਕਮ ਅਰਨ ਕਰ ਸਕਦੇ ਹੋ, ਪੋਸਟਰ ਬਣਾ ਕੇ ਪੈਸਾ ਕਮਾ ਸਕਦੇ ਹੋ। ਤੇ ਹੋਰ ਵੀ ਬਹੁਤ ਸਾਰੀਆਂ ਸਕਿੱਲਸ ਹੈਗੀਆਂ ਨੇ ਜਿਨ੍ਹਾਂ ਨੂੰ ਸਿੱਖ ਕੇ ਤੁਸੀਂ ਇੱਕ ਵਧੀਆ ਅਰਨਿੰਗ ਕਰਨੀ ਸਟਾਰਟ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਇਹੀ ਸਕਿੱਲਸ ਅੱਗੇ ਐਫੀਲੀਏਟ ਕਰਕੇ ਦਿਨ ਦਾ ਬਹੁਤ ਵਧੀਆ ਪੈਸਾ ਕਮਾਉਣਾ ਸਟਾਰਟ ਕਰ ਸਕਦੇ ਹੋ। ਹੁਣ ਗੱਲ ਆ ਜਾਂਦੀ ਆ ਮਾਈਂਡਸੈਟ ਦੇ ਉੱਪਰ। ਅਗਰ ਅਜੇ ਵੀ ਬਹੁਤ ਸਾਰੇ ਦੋਸਤ ਪੂਅਰ ਮਾਈਂਡਸੈਟ ਰੱਖੀ ਬੈਠੇ ਨੇ ਤਾਂ ਉਹਨਾਂ ਨੂੰ ਇਹ ਚੀਜ਼ ਸੋਚਣ ਦੀ ਲੋੜ ਆ ਕਿ ਮੈਂ ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੁੰਦਾ, ਮੇਰੇ ਕੋਲ ਇਹੋ ਜਿਹੀ ਕਿਹੜੀ ਸਕਿੱਲ ਆ ਜਿਹਦੇ ਨਾਲ ਮੈਂ ਵਧੀਆ ਪੈਸਾ ਕਮਾ ਸਕਦਾ। ਤਾਂ ਅਗਰ ਅਜੇ ਵੀ ਤੁਸੀਂ ਇਸ ਕੰਮ ਨੂੰ ਨਹੀਂ ਕਰਨਾ ਚਾਹੁੰਦੇ ਤਾਂ ਮੈਂ ਤਾਂ ਛੱਡੋ ਜੀ, ਫਿਰ ਰੱਬ ਵੀ ਤੁਹਾਨੂੰ ਪੈਸਾ ਕਮਾਉਣ ਦੇ ਵਿੱਚ ਹੈਲਪ ਨਹੀਂ ਕਰ ਸਕਦਾ। ਤਾਂ ਅਗਰ ਤੁਸੀਂ ਰਿਚ ਮਾਈਂਡਸੈਟ ਦੇ ਨਾਲ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਮੋਸਟ welcome ਆ, ਤੁਸੀਂ ਜਲਦੀ ਤੋਂ ਜਲਦੀ ਇਹ ਪੈਕੇਜ ਬਾਏ ਕਰੋ ਔਰ ਮੈਂ ਤੁਹਾਨੂੰ ਪਰਸਨਲੀ ਗਾਈਡ ਕਰੂੰਗਾ ਕਿ ਕਿਵੇਂ ਤੁਸੀਂ ਇੱਕ ਵਧੀਆ ਅਰਨਿੰਗ ਕਰ ਸਕਦੇ ਹੋ ਘਰੇ ਬੈਠ ਕੇ। ਮੇਰੇ ਵੱਲੋਂ ਬੈਸਟ ਆਫ ਲੱਕ ਹੈ ਜੀ।